ਜੁਗਨਪ੍ਰੀਤ ਸਿੰਘ ਸਾਡੇ ਕੋਚ ਹੈਗੇ, ਵਿੱਚ ਬੈਠੇ ਆ ਸਾਡੇ, ਪਹੁੰਚੇ ਹੋਏ ਨੇ। ਬਹੁਤ ਵਧੀਆ, ਉਹਨਾਂ ਨੇ ਸਾਡੀਆਂ ਲੜਕੀਆਂ ਦੇ ਮੈਚ ਕਰਵਾਏ ਸੀ। ਬਹੁਤ ਵਧੀਆ, ਸਾਡੀਆਂ ਜਿਹੜੀਆਂ ਪਲੇਅਰ ਲੜਕੀਆਂ ਨੇ, ਉਹ ਵੀ ਸਾਡੇ ਗਰਾਊਂਡ ਦੇ ਵਿੱਚ ਵਿਰਾਜਮਾਨ ਨੇ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀਆਂ ਬੇਟੀਆਂ ਸਾਡੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਸਾਡੇ ਹਰਿੰਦਰ ਗਰਗ ਜੀ ਬੈਠੇ ਨੇ ਠੇਕੇਦਾਰ, ਇਹਨਾਂ ਦੀ ਬੇਟੀ ਬਾਸਕਟਬਾਲ ਦੇ ਵਿੱਚ ਖੇਡ ਕੇ ਸਪੋਰਟਸ ਕੋਟੇ ਦੇ ਵਿੱਚ ਉਸ ਨੂੰ ਐਡਮਿਸ਼ਨ ਮਿਲੀ ਹੈ ਚੰਡੀਗੜ੍ਹ। ਇਹ ਵੀ ਬਹੁਤ ਵੱਡੀ ਦੇਣ ਆਪਣੇ ਗਰਾਊਂਡ ਦੀ। ਸਾਡੇ ਗੁਰਜੀਤ ਸੰਧੂ ਜੀ ਪ੍ਰੈਸ ਰਿਪੋਰਟਰ, ਆਨੰਦ ਸਿੰਘ ਜੀ ਸਾਡੇ ਵਿੱਚ ਬੈਠੇ ਨੇ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਉਹ ਖਾਲੀ ਕਰ ਦੋ ਦੀ ਬੇਲੀ। ਉਹ ਕੋਈ ਨਹੀਂ, ਕੋਈ ਨਹੀਂ, ਖੋਲ ਲਿਆ ਕਰੋ। ਚੱਲ ਚੱਲ ਚੱਲ। ਓਏ ਓਏ ਹੈਪੀ, ਓ ਲੈ ਜਾ ਹੈਪੀ, ਹੈਪੀ ਲੈ ਜਾ। ਹੈਪੀ। ਓਏ।
ਕੋਈ ਨਹੀਂ, ਕੋਈ ਨਹੀਂ।
ਬੱਬੂ।
ਪੰਜ ਹੋ ਗਏ, ਪੰਜ ਹੋ ਗਏ। ਹੋਰ ਬਸ।
ਆਪਣੀ ਆ।
ਆਓ।
ਨਾ ਪਿੱਛੇ ਕੋ ਖੜੀ ਜਾਨਾ ਬਾਲ ਲੈ ਕੇ ਓਏ। ਮਾਰ ਦੇ ਹੈਪੀ, ਮਾਰ।
ਭੈਣੀ 4 ਜੀ ਸਰਦੂਲਗੜ੍ਹ, 7 ਸਰਦੂਲਗੜ੍ਹ ਦੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਏ ਤਾਂ ਕੋਈ ਨਹੀਂ। ਨਾ ਨਾ ਨਾ, ਨਹੀਂ ਯਾਰ, ਕਾਹਨੂੰ ਕਾਹਨੂੰ ਬਾਪ ਚੜਾਉਣਾ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪੰਮਾ ਬਾਈ ਜਿਹੜੇ ਸਾਡੇ ਵਿੱਚ ਨਹੀਂ ਹੈਗੇ, ਉਹਨਾਂ ਦੇ ਮਾਤਾ ਜੀ ਸਾਡੇ ਗਰਾਊਂਡ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਨੂੰ ਸਮਰਪਿਤ ਸਾਡਾ ਇਹ ਟੂਰਨਾਮੈਂਟ ਹੋ ਰਿਹਾ ਹੈ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸੁਖਵਿੰਦਰ ਨਿੱਕੀ ਜੀ ਨੂੰ ਲਾਈਵ ਦਿਖਾ ਰਹੇ ਨੇ, ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਮਾਤਾ ਜੀ ਪਹੁੰਚੇ ਨੇ, ਉਹਨਾਂ ਨੂੰ ਗਰਾਊਂਡ ਤੋਂ ਸਟੇਜ ਦੇ ਉੱਪਰ ਲੈ ਕੇ ਆ ਰਹੇ ਨੇ ਸਾਡੇ ਰਿੰਪੀ ਬਾਈ ਜੀ।
ਮੱਗਰ ਦਾ ਤੋਈ ਟਪਾ ਗਿਆ। ਮੱਗਰ ਮੱਗਰ ਮੱਗਰ।
ਸਰਦੂਲਗੜ੍ਹ 8 ਜੀ ਤੇ ਭੈਣੀ ਬਾਘਾ 4 ਜੀ। ਹਾਂਜੀ, ਪੰਮਾ ਬਾਈ ਦੇ ਮਾਤਾ ਜੀ ਸਾਡੇ ਵਿੱਚ ਪਹੁੰਚੇ ਨੇ, ਅਸੀਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੀਆਂ ਭੈਣਾਂ ਸਾਡੇ ਵਿੱਚ ਪਹੁੰਚੀਆਂ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ ਸਮਰਪਿਤ ਸਾਡਾ ਇਹ ਟੂਰਨਾਮੈਂਟ ਹੈ। ਸ਼ਹੀਦ ਭਗਤ ਸਿੰਘ ਬਾਸਕਟਬਾਲ ਸਪੋਰਟਸ ਕਲੱਬ ਦੇ ਮੈਂਬਰ ਉਹਨਾਂ ਨੂੰ ਸਟੇਜ ਤੇ ਲੈ ਕੇ ਆਏ ਨੇ ਸਾਡੇ ਰਿੰਪੀ ਜੀ, ਤੇ ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦੂਲਗੜ੍ਹ 8 ਸਕੋਰ ਤੇ ਭੈਣੀ ਬਾਘਾ 4।
ਸੱਟ ਕਰਕੇ ਮਾਰੀ।
ਹਾਂਜੀ, ਸਾਡੇ ਪੰਮਾ ਬਾਈ ਦੀ ਮਾਤਾ ਜੀ ਨੂੰ ਸਾਡੇ ਕਲੱਬ ਮੈਂਬਰ ਤੇ ਰਿੰਪੀ ਬਰਾੜ ਤੇ ਸਾਡੇ ਜੱਟ ਮਹਿਕਮੇ ਦੇ ਸਾਡੇ ਮੈਂਬਰ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ। ਚੀਫ ਗੈਸਟ ਆਫ ਆਨਰ ਜੱਟ ਮਹਿਕਮੇ ਨੂੰ ਸਨਮਾਨਿਤ ਕਰ ਰਹੇ ਨੇ ਸਾਡੇ ਕਲੱਬ ਮੈਂਬਰ ਰਿੰਪੀ ਬਾਈ ਜੀ ਅਤੇ ਪੰਮਾ ਬਾਈ ਦੀ ਮਾਤਾ ਜੀ।
ਟਾਈਮ ਆਊਟ ਲੈ ਲੈ, ਟਾਈਮ ਲੈ ਸਕਦਾ ਵਾ ਹੁਣ? ਟਾਈਮ ਆਊਟ ਲੈ ਸਕਦਾ? ਹਾਂ ਬਈ, ਲੈ ਲਾ ਫਿਰ।
ਧੰਨਵਾਦ ਜੀ।
ਕਿੰਨੇ ਮਿੰਟਾਂ ਦਾ ਮੈਚ ਹੈ? ਆਇਆ ਕੋਈ ਨਹੀਂ, ਕੋਈ ਨੀ, ਲੰਘ ਜਾ, ਇਹ ਕਿਹੜਾ ਲਾਈ।
ਧੰਨਵਾਦ ਜੀ। ਅਸੀਂ ਜੱਟ ਮਹਿਕਮੇ ਦੇ ਮੈਂਬਰ ਸਾਡੇ ਗੁਰਪ੍ਰੀਤ ਜੀ, ਬੱਬਰ ਸਿੰਘ ਜੀ ਤੇ ਬੱਗਾ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਪਣਾ ਕੀਮਤੀ ਟਾਈਮ ਦਿੱਤਾ। ਧੰਨਵਾਦ ਜੀ।
ਸਕੋਰ ਕੀ ਹੋ ਗਿਆ? ਟਾਈਮ ਬਾਈ
ਵਿਸਲ ਵੱਜੂ ਲੰਬੀ ਜਦੋਂ ਸਮਾਪਤ ਹੋ ਗਿਆ ਇੱਧਰੋਂ।
ਅੱਛਾ।
ਇਹ ਹੋ ਗਿਆ, 3 ਕੁ ਮਿੰਟ ਰਹਿ ਗਏ।
ਭਰਾਵਾ, ਆਪਾਂ ਤਾਂ ਮੈਚਾਂ 'ਚ ਕਦੇ ਪਈ ਨਹੀਂ ਨਾ।
ਦੇ ਦੇ ਬਾਲ, ਦੇ ਦੇ ਕਿਸੇ ਨੂੰ, ਦੇ ਦੇ ਬਾਲ, ਦੇ ਦੇ ਕਿਸੇ ਨੂੰ।
2 ਮਿੰਟ 54 ਸਕਿੰਟ ਬਾਕੀ ਹੈ ਜੀ। SARDULGARH 14, Bhaini Bagha 5।
Hello.
Bhaini 5 ਤੇ SARDULGARH 14। 2 ਮਿੰਟ ਤੇ 35 ਸਕਿੰਟ ਦਾ ਸਮਾਂ।
ਕਿ SARDULGARH ਦੇ ਇਸ ਗਰਾਊਂਡ ਦੇ ਵਿੱਚ ਜਿਹੜਾ ਇਹ ਟੂਰਨਾਮੈਂਟ ਹੋ ਰਿਹਾ ਹੈ, ਜਿਨ੍ਹਾਂ ਨੂੰ ਪਤਾ ਠੀਕ ਹੈ, ਨਹੀਂ ਤਾਂ ਅਸੀਂ ਇੱਕ ਥੋੜ੍ਹੀ ਜਿਹੀ ਹਿਸਟਰੀ ਦੱਸ ਦਈਏ। ਉਹ ਗਰਾਊਂਡ ਆ ਜਿੱਥੋਂ ਰਿੰਪੀ ਬਾਈ ਵਰਗੇ ਇੰਟਰਨੈਸ਼ਨਲ ਖਿਡਾਰੀ ਵੀ ਪੈਦਾ ਹੋਏ ਆ। ਜੇ ਇੱਥੋਂ ਦੇ ਕੋਚ ਸਾਹਿਬ ਦੀ ਗੱਲ ਕਰੀਏ, ਬਾਬਾ ਬੋਹੜ ਬਾਸਕਟਬਾਲ ਦੇ ਕੈਪਟਨ ਗੁਲਜ਼ਾਰ ਸਿੰਘ ਜੀ, ਉਹ ਨੈਸ਼ਨਲ ਕੋਚ ਰਹੇ ਨੇ ਇੰਡੀਆ ਟੀਮ ਦੇ, ਉਹ ਇੱਥੇ ਤਿਆਰੀ ਕਰਵਾ ਰਹੇ ਆ ਅਜੇ ਤੱਕ। ਤੇ ਬਹੁਤ ਵੱਡਾ ਉਪਰਾਲਾ ਹੈ SARDULGARH ਦੇ ਜਿਹੜੇ ਇੱਥੋਂ ਦੇ ਸ਼ਹੀਦ ਭਗਤ ਸਿੰਘ ਬਾਸਕਟਬਾਲ ਸਪੋਰਟਸ ਕਲੱਬ ਦੇ ਜਿਹੜੇ ਮੈਂਬਰ ਆ, ਬਹੁਤ ਸ਼ਲਾਘਾਯੋਗ ਕਦਮ ਹੈ ਉਹਨਾਂ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ।
ਉਹੀ ਦੋ ਨੇ ਕੰਮ ਖਰਾਬ ਕਰਤਾ ਬਈ।
ਮੈਂ ਨਿੱਕੂ ਭਰਾ ਜੀ ਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਸਾਡੇ ਕੈਪਟਨ ਗੁਲਜ਼ਾਰ ਜੀ ਨੇ, ਸਾਡੇ ਇੰਡੀਆ ਟੀਮ ਦੇ ਪਲੇਅਰ ਵੀ ਰਹੇ ਨੇ ਤੇ ਸਰਵਿਸ ਇੰਟਰਨੈਸ਼ਨਲ ਟੀਮ ਦੇ ਕੈਪਟਨ ਵੀ ਰਹੇ ਨੇ। ਬਹੁਤ ਵੱਡੀ ਹਸਤੀ ਜਿਹੜੀ ਇੱਕ ਇੰਡੀਆ ਦਾ ਨਾਂ ਰੋਸ਼ਨ ਕਰਨ ਵਾਲੇ ਸਾਡੇ ਗੁਲਜ਼ਾਰ ਕੈਪਟਨ ਜੀ ਬਾਸਕਟਬਾਲ ਦੇ ਵਿੱਚ ਸਾਡੇ ਵਿੱਚ ਬਿਰਾਜਮਾਨ ਨੇ।
ਇਹ ਵੀ ਨਾ ਮੰਗਦਾ ਹੀ ਨਹੀਂ, ਮੈਨੂੰ ਉੱਥੇ ਅੜ ਗਿਆ ਵੇਖ ਲੈ।
ਬਿਲਕੁਲ ਸੰਜੀਵ ਜੀ।
1 ਮਿੰਟ 30 ਸਕਿੰਟ ਬਾਕੀ ਹੈ ਜੀ। ਭੈਣੀ ਬਾਗਾ 9 ਤੇ SARDULGARH 14। SARDULGARH 14 ਤੇ ਭੈਣੀ ਬਾਗਾ 11 ਜੀ।
ਮਣੀ ਮਣੀ।
44 ਸੈਕਿੰਡ ਬਾਕੀ ਹੈ ਜੀ। SARDULGARH 14 ਤੇ ਭੈਣੀ ਬਾਗਾ 11।
ਫਾਉਲ ਕਿੰਨੇ ਹੋ ਗਏ ਇਹਨਾਂ ਦੇ?
12-14। 35 ਸੈਕਿੰਡ ਬਾਕੀ ਹੈ ਜੀ। SARDULGARH 14 ਤੇ ਭੈਣੀ ਬਾਗਾ 12। SARDULGARH 15 ਜੀ। SARDULGARH 15 ਤੇ ਭੈਣੀ ਬਾਗਾ 12 ਜੀ। ਨਹੀਂ, SARDULGARH।
SARDULGARH 15, Bhaini Bagha 12। 20 second ਦਾ ਸਮਾਂ ਬਾਕੀ ਹੈ ਜੀ। SARDULGARH 15, Bhaini Bagha 12। 13। Bhaini Bagha 14, SARDULGARH 15।
ਓਏ ਡਰਾਈਵ ਫੜੋ, ਡਰਾਈਵ। ਓਏ ਹੈਪੀ ਡਰਾਈਵ।
5 ਸੈਕਿੰਡ ਬਾਕੀ ਹੈ ਜੀ। SARDULGARH 15, Bhaini Bagha 14।
ਬਾਦੀ ਦੀ ਆ ਬਈ 5 ਸਕਿੰਟ। ਅੰਦਰ ਵੜ ਜਾ ਲੈ। ਕਿੰਨੇ ਦੀ ਲੀਡ ਹੋ ਗਈ?
ਓਏ ਬੱਬੀ ਨਾਲ ਜਾ ਕੇ ਮੋੜ ਤੇ।
ਦੋ ਦੀ ਲੀਡ ਓਏ, ਇੱਕ ਦੀ।
ਕਿੰਨੇ ਕਿੰਨੇ ਬਈ ਸਕੋਰ?
ਬੱਬੀ ਬਾਹਰ ਆ ਜਾ।
ਟਾਈਮ ਪੂਰਾ ਹੋ ਚੁੱਕਿਆ ਜੀ। SARDULGARH 15, Bhaini Bagha 14। SARDULGARH ਦੀ ਟੀਮ ਦੇ 15 ਜੀ, ਭੈਣੀ ਬਾਘਾ ਦੇ 14 ਨੇ। SARDULGARH ਦੇ ਵਿੱਚ ਜਿਹੜੇ ਸਾਡੇ ਪਲੇਅਰ ਖੇਡ ਰਹੇ ਸੀ, ਰੋਹਿਤ, ਕਮਲ ਤੇ ਟਾਟਾ ਕੇਵਲ, ਤੇ ਭੈਣੀ ਬਾਘਾ ਦੇ ਵਿੱਚ ਇੰਦਰਜੀਤ ਸਿੰਘ, ਮਨਜੋਤ, ਜਸਕਰਨ ਤੇ ਲਖਵਿੰਦਰ ਸਿੰਘ, ਇਹ ਭੈਣੀ ਬਾਘੇ ਵੱਲੋਂ ਖੇਡੇ ਸੀਗੇ ਜੀ। ਤੇ SARDULGARH ਦੀ ਟੀਮ 15 ਅੰਕ ਹੈ। SARDULGARH ਖੜ ਜਾਓ ਜੀ। SARDULGARH ਦੀ ਟੀਮ ਸਾਡੇ ਕਾਲਾ ਅਕਲੀਆ ਜੀ, ਜਿਹੜੇ ਕੱਲ੍ਹ ਤੋਂ ਸਾਡੇ ਟੂਰਨਾਮੈਂਟ ਦੀ ਸ਼ਾਨ ਬਣੇ ਹੋਏ ਨੇ, ਸਾਡੇ ਕਮਲਦੀਪ ਦੇ ਮਾਮਾ ਜੀ ਨੇ।